ਮੇਰਾ ਅੱਬਾ ਕਹਿੰਦਾ ਜਦੋਂ ਸਟੇਸ਼ਨ ਤੇ ਪਹੁੰਚੇ ਆਂ, ਟ੍ਰੇਨਾਂ 'ਚ ਬਹਿ ਕੇ, ਤੇ ਇੱਥੇ ਬਾਰਿਸ਼ ਬੜੀ ਹੋਣ ਡਈ ਸੀ। ਅੱਛਾ। ਲਾਹੌਰ ਫਿਰ ਅਸੀਂ ਕੁਛ ਲਾਹੌਰ ਚਲੇ ਗਏ, ਕੁਛ ਫੈਸਲਾਬਾਦ, ਕੋਈ ਸਿਆਲਕੋਟ ਟੁਰ ਗਏ, ਕੋਈ ਪਸਰੂਰ ਚਲੇ ਗਏ।
ਨਹੀਂ, history ਲੰਮੀ ਆ। ਹਾਂ। ਮੈਂ ਕਾਗਜ਼ ਪੈਨਸਲ ਤੇ ਗੱਤਾ ਫੜ ਲਵਾਂ?
ਫਿਰ ਇੱਥੇ ਮੇਰਾ ਅੱਬਾ ਕਹਿੰਦਾ ਕਿਲ੍ਹਾ ਗੁੱਜਰ ਸਿੰਘ ਅਸੀਂ ਰਹਿਣ ਲੱਗ ਪਏ, ਉਹਨ੍ਹਾਂ ਨੇ ਮਕਾਨ ਸਾਨੂੰ ਦੇ ਦਿੱਤੇ। ਫਿਰ ਮੇਰੇ ਅੱਬੇ ਨੇ ਸਾਨੂੰ ਗੱਲਾਂ ਸੁਣਾਉਣੀਆਂ ਰਜ਼ਾਈ 'ਚ ਬਹਿ ਕੇ ਨਾ ਕਿ ਅਸੀਂ ਜਦੋਂ ਇੰਡੀਆ ਰਹਿੰਦੇ ਸੀ ਨਾ ਚੜ੍ਹਦੇ ਪੰਜਾਬ 'ਚ, ਤੇ ਸੁਲਤਾਨ ਵਿੰਡ ਸਾਡਾ ਪਿੰਡ ਸੀਗਾ ਤੇ ਅਸੀਂ ਉੱਥੇ ਖੇਡਣਾ, ਕਹਿੰਦਾ ਸਾਡੀਆਂ ਜ਼ਮੀਨਾਂ ਵੀ ਸੀ ਉੱਥੇ।
ਖਲੋ ਜਾ। ਤੇਰੀ ਨਾ history ਲੰਮੀ ਆ। ਹਾਫਿਜ਼, ਆਹ ਵੱਛੀ ਨੂੰ ਪਰੇ ਕਰਕੇ ਨਾ ਇੱਥੇ ਮੰਜੀ ਡਾਹ, ਸਰ੍ਹਾਣਾ ਤਕੀਆ ਦਵੋ, ਮੈਂ ਇਹਦੇ ਕੋਲ ਰਾਤ ਰਵਾਂ। ਆਹੋ, ਮੈਂ history ਪੁੱਛ ਲਾਂ ਇਹਦੀ।
ਅੱਧੀ ਅੱਧੀ ਦਵਾਈ ਤੂੰ ਖਾ ਤੇ ਅੱਧੀ ਮੈਂ ਖਾਨਾ, ਇੱਥੇ ਪੈ ਜਾ ਲੰਮੇ ਤੂੰ ਵੀ।
ਲਿਆਓ, ਇਹਦੇ ਪੈਸੇ ਦਵੋ ਤੇ ਫਿਰ ਮੈਂ ਜਾਵਾਂ।
ਨਹੀਂ, ਪੈਸੇ ਹੁਣ ਭੱਟੀ ਲਿਖ ਲਈਂ, ਇਕੱਠੇ ਈ ਦਿਆਂਗੇ ਅਸੀਂ।
ਉਹ ਦੋ ਦਵਾਈਆਂ।
ਅੱਜ ਈ ਬਿਮਾਰ ਹੋਣਾ ਅਸੀਂ, ਰੋਜ਼ ਈ ਹੋਣਾ ਵਾ।
ਅਖਤਰ, ਤੇਰੇ
ਅਸੀਂ ਤੈਨੂੰ ਪਤਾ ਸਾਲ 'ਚ ਕਿੰਨੀ ਵਾਰੀ ਬਿਮਾਰ ਹੋਣਾ, ਸਾਲ ਬਾਅਦ ਤੈਨੂੰ ਪੈਸੇ ਦੇਈ ਦੇ ਆ, ਕਣਕ ਵੀ ਦੇ ਦਈ ਦੀ, ਪੱਠੇ ਵੀ ਲੈ ਜਾਨਾ, ਹੁਣ ਪੈਸੇ ਵੀ ਦਈਏ? ਪਿੰਡ ਦਾ ਤੂੰ ਸੇਪੀ ਡਾਕਟਰ ਏਂ।
ਉਹ ਸੇਪੀ ਨਹੀਂ ਕਹੀ ਦਾ ਡਾਕਟਰ ਨੂੰ।
ਹਾਂ, ਤੇ ਹੋਰ ਕੀ ਆ? ਨਹੀਂ ਤੇ ਅਸੀਂ ਤੈਨੂੰ ਕਣਕ ਕੁਣਕ ਵੀ ਦੇ